ਮੈਂ ਕਿਹਾ ਜੀ ਪਿੰਡ ਭੁੱਲ ਗਏ ਆ, ਸਵਾਦ ਆਇਆ ਪੂਰਾ ਜ਼ਿੰਦਗੀ 'ਚ ਘੁੰਮਣ ਦਾ।
We just want to create some memories, nothing else.
कैसे हो आप?
ਠੀਕ ਹੋ? Stay connected with us. I'm gonna show you the beautiful or beautiful views.
Truly my favorite, one of my favorite ones. I don't know why, but I thought it was so.
ਜਿਹੜੀ ਤੂੰ ਇੰਗਲਿਸ਼ ਬੋਲੀ ਵਿੱਚ ਮੈਨੂੰ ਇੱਕੋ ਹੀ ਸ਼ਬਦ ਸਮਝ ਲੱਗਾ। ਦੱਸ। ਹਾਂ, ਮੇਰੀ ਦੋ ਹਜ਼ਾਰ ਇੱਕ ਦਿੱਤਾ ਕਿਸ਼ਤ, ਪੰਦਰਾਂ ਸੌ ਇੱਕ ਦਿੱਤੀ। Nothing for fame, nothing for money.
ਅਸੀਂ ਬੰਦੇ ਨਹੀਂ।
ਤੈਨੂੰ ਲੋਂਡੀਆ ਬਾਜੀ ਕਰਨ ਲਿਆਂਦਾ ਨਾਲ?
ਹੋਰ ਕੀ, ਇਹੀ ਕੰਮ ਕਰਨੇ।
ਉਹ ਕਹਿੰਦੀ ਨਹਾਣਾ ਨਹੀਂ ਤਾਂ ਨਹਾਤਾ ਨਹੀਂ, ਬਿਮਾਰ ਹੋ ਜਾਓਗੇ।
This is ਟੋਕਰੀ, ਮੈਂ ਉਹ ਬੱਚੇ ਲੈ ਕੇ ਚੜਿੰਗ।
What you say? What you say? ਆਇਓ ਯਾਰ, ਮੈਂ ਤਾਂ ਅੰਦਰ ਕਿੱਦਾਂ ਮੁੰਡੇ, ਬੱਸ ਹੋ ਗਈ ਓਏ। ਲੋ ਵੀ ਆਪਾਂ ਘੁੰਮਦੇ ਤੁਰਕੀ ਦੇ ਵਿੱਚ, ਤੁਰਕੀ ਦੇ ਵਿੱਚ ਘੁੰਮਦੇ ਪਏ ਜੀ ਆਪਾਂ।
ਤੁਰਕੀ ਦੇ ਵਿੱਚ ਤੁਰਕੀ ਘੁੰਮਦੇ ਪਏ ਆ।
ਸਿੱਧਾ ਪ੍ਰਸਾਰਣ ਤੁਹਾਨੂੰ ਤੁਰਕੀ ਦੇ ਵਿੱਚ ਦਿਖਾਣੇ ਪਏ ਅਸੀਂ। ਵਿਊ ਚੈੱਕ ਕਰੋ ਆਲੇ ਦੁਆਲੇ। ਇਹ ਆ ਤੁਰਕੀ ਦੀ ਲੋਕਲ ਮਾਰਕੀਟ, ਡਾਊਨਟਾਊਨ। ਸ਼ਕਲ ਆਪਾਂ ਦਿਖਾਣੇ ਸਾਡੇ ਸਾਹ ਚੜਿਆ ਪਿਆ ਸਾਨੂੰ। ਓ ਹੋ man, I'm so tired, man. It's too high. Yeah, bro. Yeah, bro. What happened?
ਜਿਹੜੇ
English ਚ ਗੱਲ ਕਰ ਮੇਰੇ ਨਾਲ, ਇੰਗਲਿਸ਼ ਚ। In this area, talk to me in English, okay?
ਹਾਂ ਨਿਸ਼ੁਨੀ ਨਾ ਆ ਨਿਸ਼ੁਨੂੰ
Don't talk to me like that.
ਨਾ।
No, no. Just talk in English, man. We are in urban area, man.
ਰਹਿਣ ਤੋਂ ਸ਼ਕਲ ਦੇਖ ਕੇ ਸਮਝ ਆਉਂਦੇ ਅਗਲੇ ਕਿੱਥੋਂ ਆਏ।
Oh, dreadlocks boy, oi. Damn. Again? Say it again, what you?
ਉਹਨਾਂ ਦਾ ਕਿੰਨਾ ਸਾਹ ਚੜਿੰਗ ਜਿਹੜੇ ਬੱਚੇ ਲੈ ਕੇ ਚੜਿੰਗ।
Very, very, very ਸਾਹ ਚੜੀ।
ਆਪਣੇ ਤਾਂ
Look at the view. Check ਕਰੋ ਵਿਊ. ਤੁਰਕੀ ਦੇ ਵਿੱਚ ਆਪਾਂ। Look at the view, man. Here is so beautiful. Yeah.
Yeah, good bro.
Are you feeling good, man?
Yeah, yeah, yeah.
ਇੱਦਾਂ ਜਾ ਕੇ ਤਾਰ ਦੇ।
You feeling?
ਇੱਦਾਂ ਤਾਰ
Oh, man.
ਉਹਦਾ ਗੇਰ ਨਾ ਮੋਜੇ ਨਾ ਤੋੜੋ।
Oh, ਹੋ। ਹੋਰ ਕਿਆ? ਸੱਤੂ।
Bro, how are you?
ਉਹ ਹਿੰਦੀ ਬੋਲ।
ਕੀ ਹੈ?
ਵਾਟਰਫਾਲ ਕਿੱਥੇ ਆ? ਕਿੱਧਰ ਦੀ ਆ?
ਉਹ ਵੀ ਮੁੰਡੇ ਹੰਬ ਗਏ, ਮੁੰਡੇ ਗਏ ਥੱਕ।
ਉਹ ਚਲੀ ਜਾਂਦੇ ਪਿਆਰ ਨੂੰ।
Don't give a fuck.
ਉਹ ਹਰੀ,
ਹਜੇ ਉੱਥੇ ਜਾਣਾ ਬਾਬੇ। यहीं रहते हो आप?
ਵਾਟਰਫਾਲ ਕਹਾਂ ਹੈ?
वाटरफॉल कहाँ पर है, आपको पता है?
हेलो,
और ठीक हो?
कैसे हो आप?
आपको पता है कहाँ पर है वाटरफॉल जो पानी गिरता है? आप तो यार यहाँ रहते हो। चलो कोई बात नहीं, thank you.
ਹੈ ਗਧਾ ਉੱਪਰ ਲੈ ਕੇ ਜਾਣ ਨੂੰ।
ਕਾਹਦੇ ਮੰਗਦੇ ਸੀ ਪੰਜ ਹਜ਼ਾਰ? ਅੱਛਾ।
ਪਰੇ ਹੋ ਜਾ, ਪਰੇ ਹੋ ਜਾ।
Stay connect with us. I'm gonna show you the beautiful or beautiful views. Here my friends, nobody know English. They don't know. Whatever I'm gonna say to them, they will accept. Oh. Move, move, move quick. ਦਿਖਾਣੇ ਪਏ ਆਪਾਂ mcleodganj ਦਾ ਬਾਜ਼ਾਰ। ਹਾਂ ਚਲੋ ਚਲੋ ਆਜੋ ਬਾਬੇ। ਛਾਲ ਛੂਲ ਨਹੀਂ ਮਾਰ ਦਿੰਦੇ ਮੈਨੂੰ ਲੱਗਦਾ ਇੱਥੇ ਕੋਈ ਮਾਰਦਾ ਤਾਂ ਨਹੀਂ।
ਕਹਿੰਦੇ ਨਹੀਂ ਮਾਰ ਦਿੰਦਾ ਛਾਲ, ਨਹਾਣਾ ਹੀ ਆ, ਨਹਾਣਾ ਹੀ ਆ।
ਲੋ ਜੀ ਦੇਖੋ ਰਸ਼ ਚੈੱਕ ਕਰੋ। ਆਪਾਂ ਆਪਾਂ ਤਾਂ ਨਹਾ ਲਿਆ, ਘੁੰਮ ਫਿਰ ਲਿਆ, ਹੁਣ ਚੱਲਦੇ ਅੱਗੇ।
ਉਹ ਆਇਆ ਆਇਆ। ਵੈਰੀ ਨਾਈਸ ਯਾਰ।
ਚਲੋ ਚਲੋ। ਜਿੱਦਾਂ ਕਿੱਦਾਂ ਕਿ ਸੋਹਣਾ ਆ ਵਿਊ,
ਹਾਂਜੀ,
ਜਿੱਦਾਂ ਕਿੱਦਾਂ ਕਿ ਬਿਊਟੀਫੁਲ।
ਜਿੱਦਾਂ ਜਿੱਦਾਂ ਕਿ ਨਾ ਨੇਚਰ ਬਹੁਤ ਕਾਇਮ ਆ, ਜਿੱਦਾਂ ਜਿੱਦਾਂ ਕਿ ਨਜ਼ਾਰੇ ਆਏ ਪਏ ਆ। ਆ ਜਾ। ਜਿੱਦਾਂ ਕਿੱਦਾਂ ਕਿ ਗੁੱਡ ਆ, ਵਾਈਬ ਗੁੱਡ ਆ ਰਹੀ ਆ। ਜਿੱਦਾਂ ਕਿੱਦਾਂ ਕਿ ਨਾ
ਹੈਰੀ ਭਾਈ ਸਾਨੂੰ ਵੀ ਲੈ ਲੈ।
ਬਹੁਤ ਖਤਰਿਆਂ ਤੋਂ ਬਚ ਕੇ।
ਇਹ ਕੱਚੇ ਨੇ।
ਬਾਈ ਇੱਥੋਂ ਹੀ ਆ, ਦੱਸਣਾ ਨਹੀਂ ਪੈਂਦਾ ਕਿੱਥੋਂ ਆਏ ਆ।
ਕਿੱਥੋਂ ਆਏ? ਹਾਂ,
ਦੱਸਣਾ ਨਹੀਂ ਪੈਂਦਾ ਬਾਬਾ।
ਅਸੀਂ ਬੰਨੇ ਨਹੀਂ।
ਤੈਨੂੰ ਲੋਂਡੀਆ ਬਾਜੀ ਕਰਨ ਲਿਆਂਦਾ ਨਾਲ।
ਹੋਰ ਕੀ, ਇਹੀ ਕੰਮ ਕਰਨੇ।
ਰਸਤਾ ਦੋ ਜੀ, ਰਸਤਾ। ਆ ਜਾਓ ਆ ਜਾਓ।
ਸੋਹਣੀ ਸਵਾਰੀ ਆ ਗਈ।
ਸੱਤੂ ਤੂੰ ਚੱਲਾ ਹੋਵੇ ਪਹਿਲਾਂ ਹੀ।
ਪਟਾਕਾ ਚਲਾ ਦੇ ਥੱਲੇ ਉਹਦੇ। ਬੇਟਨ ਛੱਡ ਹੁੰਦੇ, ਬੇਟਨ ਨਾਲ ਹੀ ਜਾਣਗੇ। ਸੁਪਨਾ ਵਿੱਚ ਰਹਿ ਗਿਆ।
ਲੋ ਜੀ, ਚੜਾਈਆਂ ਚੜ੍ਹਦੇ ਜਾਂਦੇ ਆ ਜੀ। ਬਹੁਤ ਉੱਚਾ ਆ, ਦੇਖੋ ਕਿੰਨੀ ਉੱਚੀ ਜਾਣਾ ਸੀ। ਵਿਊ ਤਾਂ ਬਹੁਤ ਸੋਹਣਾ ਆ, ਜੋ ਪੰਜ ਸੌ ਛਿਹੱਤਰ ਮੈਗਾਪਿਕਸਲ ਹਿਊਮਨ ਆਈ ਨਾਲ ਅਸੀਂ ਦੇਖ ਸਕਦੇ ਹਾਂ। ਉਹਦੇ ਕੰਪੇਅਰ ਕੰਪੈਰੀਜ਼ਨ ਤਾਂ ਨਹੀਂ, ਪਰ ਫਿਰ ਵੀ ਬਹੁਤ ਸੋਹਣਾ ਵਿਊ। ਓਏ ਸੱਤੂ ਨਹੀਂ ਹੰਬ ਗਏ।
ਸੱਤੂ ਨਹੀਂ, ਸੱਤੂ ਨਹੀਂ ਤਾਂ ਗੰਬ ਵੱਜ ਗਏ। ਸੱਤੂ ਕੀ ਓਏ?
ਚਲੋ ਚਲੋ, ਸਿੱਧੀ ਚੜਾਈ ਆ। ਚਲੋ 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 ਚਲੋ। Damn. It's too high, man. So high. We are so fucking tired, but we have to go, go, go.
ਜਿਹੜੀ ਤੂੰ ਇੰਗਲਿਸ਼ ਬੋਲੀ ਵਿੱਚ ਮੈਨੂੰ ਇੱਕੋ ਹੀ ਸ਼ਬਦ ਸਮਝ ਲੱਗਾ।
ਦੱਸ। Go, go. ਤੈਨੂੰ ਉਹੀ ਸਮਝ ਲੱਗਾ ਹੋਣਾ।
ਨਾ ਸਭ ਗੋ ਗੋ ਹੋਇਆ ਸਮਝ।
ਮੈਂ ਕਿਹਾ ਵੀ ਸੋ ਫਕਿੰਗ ਟਾਇਰਡ, ਬਹੁਤ ਥੱਕੇ ਹਾਂ, ਪਰ ਫੇਰ ਵੀ ਸਾਨੂੰ ਚੜ੍ਹਨਾ ਹੀ ਪੈਣਾ। ਇੰਨੇ ਸੋਹਣੇ ਵਿਊ ਲਈ ਵਰਥ it ਆਏ।
ਮਾਰ ਮੁੜ ਜੋ ਸਾਰੇ ਕਿਤੇ ਜਾ ਕੇ।
ਚੜੀ ਜਾਓ ਪੌੜੀਆਂ। ਚਲੋ ਮਿੱਤਰੋ, ਚੜਾਈ ਚੜੀ ਚਲੋ, ਦੇਖਾਂਗੇ ਕਿਆ ਹੁੰਦਾ। ਸਾਨੂੰ ਆਦਤ ਹੈ ਨਹੀਂ ਚੜਨ ਦੀ ਫਿਰ ਵੀ। ਚਲੋ ਭਲਵਾਨੋ, ਖਿੱਚ ਕੇ।
ਉੱਥੇ ਜਾਣਾ ਉੱਪਰ, ਠੀਕ ਆ।
ਬਸ ਹੋਈ ਪਈ, ਫਿਰ ਵੀ ਚਲਾਂਗੇ।
ਚਲੋ ਚਲੋ, ਹਾਂ ਨਹੀਂ ਮੰਨਣੀ, ਡਰ ਕੇ ਅੱਗੇ ਜੀਤ ਹੈ। ਮਾਊਂਟਨ ਡਿਊ ਤੈਨੂੰ ਮੈਂ ਪਿਲਾ ਦੇਣਾ। ਅੱਛਾ, ਟੈਨਸ਼ਨ ਨਹੀਂ ਲੈਣੀ ਤੂੰ, ਠੀਕ ਆ? ਹਾਂ, ਡਰ ਦੇ ਅੱਗੇ ਜੀਤ ਵਾ।
ਲੱਤਾਂ ਘੁੱਟਦੀ ਮੋਟੇ ਨੂੰ ਛੱਡ,
ਮੈਂ ਕਿਹਾ ਤੈਨੂੰ ਨਿੰਬੂ ਪਾਣੀ ਪਿਲਾ ਦੇਣਾ ਜਿੱਥੇ ਘਬਰਾਹਟ ਹੋਣ ਲੱਗ ਪਈ। ਘਬਰੇਟਾ ਸਾਰਿਆਂ ਨੇ ਪੀਤਾ, ਗੈਸ ਪੂਰੀ।
ਲੱਤਾਂ ਘੁੱਟਦੀ, ਨਿੰਬੂ ਪਾਣੀ ਛੱਡ ਤੂੰ, ਲੱਤਾਂ ਘੁੱਟਦੀ ਮੇਰੀਆਂ ਬਾਅਦ ਚ।
ਮਾਊਂਟਨ ਡਿਊ ਤੈਨੂੰ ਪਿਲਾ ਦੇਣੀ ਮੈਂ, ਟੈਨਸ਼ਨ ਲੈ ਤੂੰ, ਡਰ ਕੇ ਅੱਗੇ ਜੀਤ ਵਾ, ਠੀਕ ਆ?
ਆ ਦਿਖਾ ਵਿਊ ਕਿੰਨਾ ਸੋਹਣਾ ਹੈ।
ਵਿਊ ਬਹੁਤ ਵਧੀਆ ਜੀ। ਬੱਸ ਹੋ ਗਈ ਹੁਣ, ਆਉਂਦੀ ਵਾਰ ਮੈਨੂੰ ਲੱਗਦਾ ਰੱਸੀ ਰੱਸੀ ਬੰਨ ਕੇ ਆਣੇ ਪੈਣਾ ਸਾਈਡ ਤੈਨੂੰ। ਬੱਸ ਹੋ ਗਈ ਬਾਈ, ਵਿਊ ਦੇਖ ਲਓ। ਹਜੇ ਅੱਗੇ ਅਸੀਂ ਉਹ ਜਾਣਾ ਪਹਾੜੀ ਉੱਪਰ, ਤੁਰਦੇ ਜਾਣਾ, ਤੁਰਦੇ ਜਾਣਾ। ਆਜੋ।
ਲੋ ਜੀ, ਜਿਹੜੀ ਜਿੱਦਾਂ ਟਰੈਕ ਕਰਦੇ ਸੀ ਪਹੁੰਚ ਗਏ ਆਪਾਂ ਧੁਰ, ਪਰ ਰਸ਼ ਬਹੁਤ ਹੈ ਇੱਥੇ, ਬਹੁਤ।
ਚਲੀ ਵਾਪਸ।
ਚਲੋ ਚਲੋ ਚਲੋ, ਬਹੁਤ ਰਸ਼ ਆ ਬਈ। ਦੇਖੋ ਕਿੱਦਾਂ, ਧਿਆਨ ਨਾਲ, ਧਿਆਨ ਨਾਲ। ਲੋ ਜੀ, ਆਹ ਵਾਟਰਫਾਲ ਦੇਖਣ ਲਈ ਆਏ ਥੱਲੇ ਵਾਲੀ ਉੱਤੇ, ਬਹੁਤ ਸੋਹਣਾ ਵਾਟਰਫਾਲ ਆ।
ਇਹ ਟੱਪ ਲੈਣੀ ਹੈ।
ਕਿੱਦਾਂ ਲੱਗਾ ਭਾਈ ਵਾਟਰਫਾਲ ਤੇ ਆ ਕੇ?
ਬਹੁਤ ਘਟੀਆ।
ਘਟੀਆ ਨਹੀਂ, ਇੰਨਾ ਸੋਹਣਾ ਰਸ਼ ਆ ਪਰ ਵਧੀਆ। ਕੌਣ ਹੁਸੈਨ? ਉਹ ਬੈਠਾ ਉਹਦੇ ਆਹ ਤਾਂ ਕੁੜੀਆਂ ਦੀਆਂ ਗੱਲਾਂ ਕਰਨ ਆਇਆ ਬਸ।
ਐ ਹਰੀ ਭਈਆ ਫੋਨ ਫੜ ਲਾ ਮੇਰੀ ਜਾਨ।
ਰੋਕ ਲਾ ਹੁਣ, ਰੋਕ ਲਾ, ਫੜੀ ਰੱਖ ਹੁਣ ਦੋ ਮਿੰਟ।
ਮੰਨ ਲਾ ਕਿਆ ਗੱਲ ਤੈਨੂੰ ਪੈਸੇ, ਮੇਰੀ ਤਾਂ ਪੈਂਟ ਅੱਗੇ ਸਰਕਦੀ ਹੈ।
ਨਹੀਂ ਯਾਰ, ਬਾਹ ਫੜ ਲਾ, ਮੈਂ ਮੈਂ ਨਹੀਂ ਪਾਣਾ ਇੱਥੇ ਸਹੀ ਆ। ਮੁੰਡੇ ਕਰਦੇ ਪਏ ਜੀ ਟਰੈਕ, ਉਹ ਉੱਥੋਂ ਉਤਰੇ ਥੱਲੇ, ਉਹ ਦੇਖੋ।
ਬਿੱਲੋ ਕਰਨੇ ਤਵੈਕ ਨਹੀਂ ਤਵੈਕ।
ਸੰਜਨ ਹੋ ਗਿਆ ਅੱਜ ਤਾਂ ਇੱਥੇ ਇੱਥੋਂ ਗਿਆ, ਮੁੜ ਗਿਆ, ਮੁੜ ਗਿਆ। ਮੈਂ ਤਾਂ ਨਜ਼ਾਰੇ ਬੜੇ ਪੈਂਦੇ ਨਾ, ਪਾਣੀ ਠੰਡਾ ਮੁੜੀ ਜਾਣਾ ਪੈਂਦਾ। ਹੁਣ ਮੈਂ ਮਹਿਸੂਸ ਕਿਹਾ।
ਰਿਸਕ ਤਾਂ ਲਿਆ ਪਰ ਵਰਥ it ਹੋ ਗਿਆ। ਝਰਨਾ ਦੇਖੋ ਕਿੰਨਾ ਸੋਹਣਾ ਬ్రో, ਇਹੀ ਚੀਜ਼ ਦਾ ਆਪਣਾ ਮੁੱਲ ਪਿਆ ਬ్రో।
ਨਵੇਂ ਸ਼ਹਿਰ ਤੋਂ ਅਸੀਂ ਇੰਨੀ ਦੂਰ ਇਹੀ ਚੀਜ਼ ਦੇਖਣ ਆਏ ਆ।
ਜੇ ਕਹਿੰਦੇ ਜਿੱਦਾਂ ਕਿੱਦਾਂ ਸਵਾਦ ਆ ਗਿਆ,
ਜਿੱਦਾਂ ਜਿੱਦਾਂ ਕਿ ਕੰਮ ਸੈੱਟ ਆ, ਜਿੱਦਾਂ ਕਿੱਦਾਂ ਕਿ ਸਵਾਦ ਆ, ਨੇਚਰ ਕਾਇਮ ਆ।
ਪੂਰਾ ਹੀ ਸਵਾਦ ਆ ਵੀਰੇ, ਪੂਰਾ ਹੀ ਸਵਾਦ ਆ। ਚਲੋ ਚਲੋ, ਖਿਸਕੋ ਹੌਲੀ ਹੌਲੀ।
ਬਹੁਤ ਸੋਹਣਾ ਵਿਊ।
ਚੱਲ ਫਿਰ ਕਹਿੰਦੇ ਭਈ ਅੱਗੇ ਉਹ ਪਰੇ ਉਹਨੂੰ ਕਰ ਭੈਣ ਜੋ ਆਸ਼ਕ ਨੂੰ।
ਗਾਲਾਂ ਨਾ ਕੱਢੀ ਚੱਲ। ਇੱਕ ਤਾਂ ਨਾ ਜਿਹੜੇ ਮਾੜੇ ਮਾੜੇ ਬੰਦੇ ਹੁੰਦੇ ਆ ਤੇ ਗਾਲਾਂ ਕੱਢਣੋਂ ਨਹੀਂ ਹਟਦੇ।
ਉਹ ਸਾਲਾ ਵੀਡੀਓ ਨਹੀਂ ਬਣਾਉਣ ਦਿੰਦਾ ਜੀ।
ਫਿਰ ਵੀ ਤੂੰ ਗਾਲ ਜ਼ਰੂਰੀ ਨਹੀਂ, ਕਿੰਨੇ ਲੋਕ ਆ ਦੇਖ ਅਗਲੇ ਕੀ। ਆਪਾਂ ਲੈਣੇ ਪਏ ਝਰਨੇ ਦੇ ਨਜ਼ਾਰੇ, ਇਹ ਨਜ਼ਾਰੇ ਮੁੜ ਕੇ ਲੱਭਣੇ ਨਹੀਂ, ਮੁੜ ਕੇ ਜਾਵਾਂਗੇ ਤਾਂ ਹੀ ਲੱਭੂਗੇ। ਸੱਤੂ ਨਹੀਂ ਬੈਠੇ ਪਹਾੜੀ ਤੇ ਯਾਰ ਮੇਰੇ। ਆਹ ਤੀਵੀਂ ਬਾਜ ਆ ਸਿਰੇ ਦਾ, ਜਿਆਦਾ ਤੀਵੀਂ ਨਾਲ ਗੱਲਾਂ ਕਰੀ ਜਾਂਦਾ। ਉਹ ਕਹਿੰਦੀ ਨਹਾਣਾ ਨਹੀਂ ਤਾਂ ਨਹਾਤਾ ਨਹੀਂ, ਬਿਮਾਰ ਹੋ ਜਾਊਂਗੇ।
ਉਹ ਕਹਿੰਦੀ ਮਾਰਨੀ ਨਹੀਂ ਮਾਰਨਾ।
ਉਹ ਉੱਪਰੋਂ ਝਰਨੇ ਤੋਂ ਉੱਪਰ ਟਰੈਕ ਕਰਦੇ ਥੱਲੇ ਆਏ, ਉਹ ਦੇਖੋ ਉੱਥੇ ਜਾਣਾ ਥੱਲੇ ਆਪਾਂ, ਕਾਫੀ ਡੂੰਘਾ ਉੱਥੋਂ ਉੱਥੇ ਆਪਾਂ ਚੜ੍ਹ ਜਾਣਾ ਪੌੜੀਆਂ। ਸਵਾਦ ਆਇਆ ਇੱਥੇ ਆ ਕੇ, ਵਧੀਆ ਲੱਗਾ, ਮਤਲਬ ਕਿ ਪੈਸੇ ਵਸੂਲ ਰਹੇ ਸਾਡੇ। ਉਹ ਦੇਖੋ, ਉਹ ਉੱਤੋਂ ਝਰਨੇ ਤੋਂ ਅਸੀਂ ਆਏ ਆ। ਬਹੁਤ ਸੋਹਣਾ ਵਿਊ, ਨੇਚਰ, ਬਹੁਤ ਕੁਛ ਦੇਖਣ ਨੂੰ ਜੇ ਆਪਾਂ ਘਰੋਂ ਨਿਕਲੀਏ ਤਾਂ। ਨਿਕਲਣਾ ਚਾਹੀਦਾ ਆ, ਠੀਕ ਨਹੀਂ ਪਨੀਤ ਭਾਈ?
ਘਰੋਂ ਕੱਢੀ ਜਾਂਦਾ। ਬਿਲਕੁਲ ਜੀ ਬਿਲਕੁਲ।
ਘਰੋਂ ਨਿਕਲਣਾ। ਸਾਨੂੰ ਵੀ ਤਨਖਾਹ ਮਿਲੀ, ਪਰਸੋਂ ਤਨਖਾਹ ਮਿਲੀ, ਦੋ ਹਜ਼ਾਰ ਇੱਕ ਦਿੱਤਾ ਕਿਸ਼ਤ, ਪੰਦਰਾਂ ਸੌ ਇੱਕ ਦਿੱਤੀ ਵਿਆਜ,
ਉਹ ਤੇਰੀ ਭੈਣ ਨੂੰ ਰੋਕ ਲਾ ਓਏ।
ਮਤਲਬ ਕਿ ਕੁੱਲ ਮਿਲਾ ਕੇ ਸਾਡੇ ਕੋਲ ਵੀ ਪੰਦਰਾਂ ਸੌ ਦੋ ਹਜ਼ਾਰ ਬਚਦਾ ਹੁੰਦਾ ਐਂਡ ਦੇ ਵਿੱਚ। ਅਸੀਂ ਫੇਰ ਕਿਹਾ ਚਲੋ ਘੁੰਮਦੇ ਆਂ, ਘੁੰਮਣ ਦੇ ਪਲਾਨ ਬਣਾਉਣੇ, ਕਿਉਂਕਿ ਖਰਚੇ ਹੋਣੇ ਆ ਤਾਂ ਹੋਰ ਪਾਸੇ ਖਰਚੇ ਹੋਣੇ ਜਿੱਥੇ ਨਾ ਖਰਚ ਹੋਏ। ਚਲੋ ਇਹ ਮੈਮਰੀਜ਼ ਬਣ ਜਾਂਦੀਆਂ। ਬਾਕੀ ਸਾਡਾ ਬਲੌਗ ਬਣਾਉਣ ਦਾ ਵੀ ਪਰਪਸ ਇਹੀ ਆ ਵੀ ਸਾਡੀ ਮੈਮਰੀਜ਼ ਬਣ ਜਾਣ, ਬੰਦਾ ਬਾਅਦ ਚੋਂ ਦੇਖਦਾ ਵੀ ਅਸੀਂ ਕਿੱਥੇ ਕਿੱਥੇ ਘੁੰਮਣ ਗਏ ਸੀਗੇ।
ਹਾਂ
ਕਿਸੇ ਦਾ ਇੱਥੇ ਕੁਛ ਪਤਾ ਨਹੀਂ।
ਸ਼ੰਕਰ
ਮੈਂ ਚੱਲ ਜਾਣਾ ਅਮਰੀਕਾ ਨੂੰ, ਇਹਨੇ ਚੱਲ ਜਾਣਾ ਅਗਲੇ ਮਹੀਨੇ ਦੁਬਈ ਨੂੰ, ਯੂਏਈ ਚੱਲ ਜਾਣਾ ਇਹਨੇ ਦੁਬਈ ਨੂੰ। ਤੇਰੇ ਕਰਕੇ ਬੈਠੀ ਨਾਰ ਦੁਬਈ ਵਾਲਿਆ ਕਵਾਰੀ ਹੱਲ।
ਉਸੇ ਵੇਲੇ ਤਾਂ ਯਾਰਾ ਘੁੰਮਣ ਆਈ ਨਹੀਂ ਤਾਂ, ਉਸੇ ਵੇਲੇ ਤਾਂ ਯਾਰਾਂ ਨਾਲ ਮਹਿਫਲ ਸਜਾਈ ਨਹੀਂ ਤਾਂ।
ਓਏ ਇਧਰੋਂ ਥੋੜੀ ਜਾਣਾ ਯਾਰ। ਆਹ ਦੇਖੋ ਜੀ, ਉਹ ਜਾਂਦੇ ਸੱਤੂ ਨੀ।
ਮਾਈਨਸ ਆਈ ਆ।
ਐਦਾਂ ਨਹੀਂ ਸਾਲੇ, ਐਦਾਂ ਫੜੀ ਹੁੰਦਾ ਫੋਨ ਹਮੇਸ਼ਾ ਐਦਾਂ ਉੱਪਰ ਚੱਕਣ ਵਾਲੇ ਉਹਨੂੰ ਮਾਂ ਨਾਲੇ ਹੁਣ ਬਾਹਰ। ਯੈਸ ਯੈਸ ਯਾਰ, ਇਹਦੇ ਵਿੱਚ ਨਾ ਮਾਈਨਸ ਪੰਜ ਚ ਬਣਦੀ ਸੱਤੂ, ਉਹ ਚ ਤੁਸੀਂ ਦੂਰ ਬਹੁਤ ਆਨੇ ਆ। ਆਪਾਂ ਫੋਲੋ ਕੀਤੀ ਹੈ ਓਏ, ਆਪਾਂ ਫੋਲੋ ਕੀਤੀ ਨਵਾਨ ਸੰਧੂ ਦੀ ਗੱਲ। ਉਹ ਕਹਿੰਦਾ ਜੇ ਪੈਸੇ ਘੱਟ ਆ ਤਾਂ ਨੇੜੇ ਚੱਲ ਜਾਓ ਘੁੰਮਣ, ਘੁੰਮਣ ਜ਼ਰੂਰ ਜਾਓ। ਜੇ ਪੈਸੇ ਘੱਟ ਆ ਤਾਂ mcleodganj ਚੱਲ ਜਾਓ, ਧਰਮਸ਼ਾਲਾ ਚੱਲ ਜਾਓ, ਪਰ ਜਾਓ ਘੁੰਮਣ ਜ਼ਰੂਰ ਜਾਓ,
ਯੈਸ ਬ్రో।
ਐਡਵੈਂਚਰ ਕਰੋ ਕੁਛ। ਆਹ ਦੇਖੋ ਐਡਵੈਂਚਰ ਹੀ ਆ, ਲੋਕੀ ਉਹ ਪੌੜੀਆਂ ਤੋਂ ਜਾਂਦੇ ਪਏ ਆ। ਉਹ ਦੇਖੋ ਉਹ ਪੌੜੀਆਂ ਸਾਰੀਆਂ, ਪਰ ਆਪਾਂ ਇਧਰੋਂ ਪੱਥਰਾਂ ਤੋਂ ਉਤਰਦੇ ਪਏ ਆ।
ਇੱਧਰ ਸਾਰੇ।
ਕੋਈ ਰਾਹ ਨਹੀਂ ਇੱਥੇ, ਕੋਈ ਕੁਛ ਨਹੀਂ, ਫਿਰ ਵੀ ਆਪਾਂ ਉਤਰਦੇ ਪਏ ਆ। ਉਹਦੇ ਔਖੇ ਸੌਖੇ ਹੋ ਕੇ ਪਹੁੰਚਾਂਗੇ। ਇਹੀ ਐਡਵੈਂਚਰ ਆ, ਹੋਰ ਕੀ ਹੈ।
ਓਏ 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 ਹੈਰੀ ਓਏ,
These things will be remembered. ਇਹੀ ਗੱਲਾਂ ਚੇਤੇ ਆਣੀਆਂ। These are memories. We just want to create some memories, nothing else. Nothing for fame, nothing for money.
ਪੀਤੀ ਸਾਰੇ ਨੇ ਕਦੀ ਬੀਅਰ ਵੀ ਨਹੀਂ, ਮੇਰੀ ਫੇਵਰੇਟ।
ਸ਼ਕਲਾਂ ਸ਼ੁਕਲਾਂ ਦਾ ਤਾਂ ਹੁਣ ਬੁਰਾ ਹਾਲ ਹੋਇਆ ਪਿਆ ਕੋਈ ਘੁੰਮ ਫਿਰ ਕੇ। ਵੈਸੇ ਅਸੀਂ ਨਹਾਤੇ ਉੱਥੇ ਪੂਲ ਦੇ ਵਿੱਚ ਨਹਾਤੇ, ਜਿੱਥੇ ਵਾਟਰਫਾਲ ਹੈ ਨਾ, ਉੱਥੇ ਪੂਲ ਦੇ ਵਿੱਚ ਨਹਾਤੇ ਸੀ। ਹੋ ਥੱਲੇ ਹੁਣ ਰਾਹ ਮੈਨੂੰ ਲੱਭ ਲੱਭ ਕੇ, ਸਾਨੂੰ ਰਾਹ ਲੱਭ ਲੱਭ ਕੇ ਜਾਣਾ ਪੈਂਦਾ ਕਿਉਂਕਿ ਪੱਥਰ ਬਹੁਤ ਆ। ਅੱਧੇ ਰਾਹ 'ਚ ਤਾਂ ਆ ਗਏ, ਉਹ ਉੱਥੋਂ ਆਏ, ਉਹ ਉੱਪਰੋਂ।
ਉਹ ਉਧਰ ਦੀ ਜਾ ਹੁਣ ਓਏ।
ਹੁਣ ਤੁਹਾਨੂੰ ਥੱਲੇ ਰਾਸਤਾ ਨਹੀਂ ਲੱਭਦਾ ਪਿਆ ਕਿਉਂਕਿ ਆਹ ਥੱਲੇ ਪੂਲ ਜਿਹਾ ਬਣਾਇਆ ਨਹੀਂ। ਸੋ ਟਰਾਈ ਕਰਦੇ ਕਿੱਧਰੋਂ ਜਾ ਹੋਣਾ। ਸਤੋ ਉਹ ਮੈਨੂੰ ਲੱਗਦਾ ਉਹ ਰਸਤਾ ਆ।
ਆ ਤੇ ਇੱਥੋਂ ਲੰਘ ਗਏ ਹੁਣ, ਇੱਥੇ ਭਾਜੀ ਖੜੇ ਆ, ਇੱਥੋਂ ਟੱਪ ਕੇ ਉਧਰ ਨੂੰ ਹੋ ਜਾਓ ਦੂਜੇ ਜਾ।
ਚਲੋ ਚਲੋ ਜਾ ਹੋ ਜਾਣਾ, ਚਲੋ ਜਿਗਰਾ ਰੱਖ।
ਫਲਾਈਟ ਵਾ, ਫਲਾਈਟ ਵਾ ਬੱਬੇ।
ਨਿੰਜਾ ਥੋੜੀ ਆਪਣੇ ਸ਼ਹਿਰ ਆਇਆ ਯਾਰ। ਡਿੰਗ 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 ਡਿੰਗ
ਡਿੰਗ ਨਹੀਂ ਨਹੀਂ।
ਮੈਂ ਘੱਟ ਗੇੜ
ਦੇਤਾ ਸੀ ਕਿੱਦਾਂ ਚਾਪਰੇ ਫਿਰਦਾ। ਚਲੋ ਚਲੋ
ਕੋਲਾ ਪੀਓ, ਸੌਫਟੀ ਖਾਓ। ਓਏ
Truly my favorite, one of my favorite ones. I don't know why, but I thought it was so.
ਕੀ ਬੋਲ ਗਈ ਇਹ ਓਏ?
ਨਾ ਯਾਰ, ਕਰ ਗੱਲ ਯਾਰ।
ਉਹ ਕੀ ਬੋਲ ਗਈ ਇਹ?
ਕਰ ਲੂੰ ਮੈਂ ਕੱਲ, ਮੈਨੂੰ ਕੀ ਬ్రో, ਤੁਸੀਂ ਦੇ ਦਿਓ ਨਾ। ਹੈਰੀ ਕਹਿ ਕੀ ਗਿਆ,
ਕੀ ਲੈ ਗਈ ਧਰਮ ਨਾਲ ਚਾਚਾ, ਕੀ ਲੈ ਗਈ ਉਹ?
ਦੁਬਾਰਾ ਤਾਂ ਨਹੀਂ ਨਹਾਣਾ ਪੂਲ ਚ।
ਦੇ ਦੇ ਸਾਲੇ ਨੂੰ
ਪੈਸੇ ਵਸੂਲ ਨਾ ਆਪਣੇ ਵੀ।
ਲੋ ਜੀ ਘੁੰਮ ਫਿਰ ਕੇ ਆ ਗਏ ਸਾਰੇ। ਭਾਜੀ ਕਿੱਦਾਂ ਲੱਗਾ ਤੁਹਾਨੂੰ ਸਾਰਿਆਂ ਨੂੰ?
ਭਾਜੀ ਬਹੁਤ ਵਧੀਆ ਯੂਰਪ ਵਾਲੀ ਫੀਲ ਵਾ ਭਾਜੀ।
ਉਹ ਦਿਖਾ ਯਾਰ, ਉਹ ਦਿਖਾ ਬਾਬਾ, ਵਿਊ ਦਿਖਾ ਉਹਦੇ ਗੱਲ।
ਉੱਥੋਂ ਆਏ ਆਪਾਂ।
ਭਾਜੀ ਗੋਰੀਆਂ ਦੇਖ ਕੇ ਦਿਲ ਕੀਲਤਾ।
ਸੋਰੀ ਸੋਰੀ, ਗਾਲ ਉਹ ਗਾਲ ਉਹ ਕਰਦੇ।
ਐਨ ਸਵਾਦ ਆ ਗਿਆ ਨਾ, ਪੈਸਾ ਵਸੂਲ ਹੋ ਗਿਆ ਸਾਡਾ ਜਮਾ ਕਹਿੰਦੇ।
ਸਵਾਦ ਆ ਗਿਆ, ਪੈਸਾ ਵਸੂਲ ਹੋ ਗਿਆ ਜੀ। ਤਰ੍ਹਾਂ ਤਰ੍ਹਾਂ ਦੀਆਂ ਮਿੱਟੀ ਨੇ ਫੁੱਲ
ਚਲੋ ਹੁਣ ਆਪਾਂ ਕੱਢਦੇ ਹਾਂ ਮੋਟਰਸਾਈਕਲ ਆਪਣੇ ਤੇ, ਚੱਲਦੇ ਹੁਣ ਪਿੰਡਾਂ ਨੂੰ ਵਾਪਸ।
ਵਿੱਚ ਹੀ ਚਾਈਨੀਜ਼ ਲੋਕ ਦੇਖੇ ਭਾਜੀ, ਵਿੱਚ ਹੀ ਗੋਰੀਆਂ।
ਤੁਸੀਂ ਪਿੰਡਾਂ ਵਾਲੇ ਭਾਜੀ, ਇੱਥੇ ਸ਼ਹਿਰਾਂ ਵਾਲੇ ਵੀ ਹੈਗੇ ਆ।
ਮੈਂ ਕਿਹਾ ਜੀ ਪਿੰਡ ਭੁੱਲ ਗਏ ਆ, ਸਵਾਦ ਆਇਆ ਪੂਰਾ ਜ਼ਿੰਦਗੀ 'ਚ ਘੁੰਮਣ ਦਾ।
ਪਿੰਡਾਂ ਵਾਲੇ ਆ, ਸ਼ਹਿਰਾਂ ਵਾਲੇ ਵੀ ਹੈਗੇ ਕੋਈ।
ਹੁਣ ਅਸੀਂ ਚੱਲਦੇ ਮੋਟਰਸਾਈਕਲ ਕੱਢ ਕੇ ਚੱਲਦੇ ਪਿੰਡਾਂ ਨੂੰ ਵਾਪਸ।
ਜੀਆਂ ਕੱਢ ਲਾ ਜਲਦੀ ਸਾਲਿਆ।
ਦਿਲ ਨਹੀਂ ਕਰਦਾ ਵੈਸੇ ਜਾਣ ਨੂੰ, ਪੈਸੇ ਹੈ ਨਹੀਂ ਸਾਡੇ ਕੋਲ, ਹਿਸਾਬ ਕਿਤਾਬ ਪੈਸਾ ਕਰਕੇ।
ਦਿਲ ਤਾਂ ਨਹੀਂ ਕਰਦਾ, ਪੈਸਾ ਹਿਸਾਬ ਦਾ ਨਹੀਂ, ਕੰਮ ਤੇ ਵੀ ਜਾਣਾ।
ਜਾਣਾ ਕੱਲ ਨੂੰ ਜਾਣਾ ਯਾਰ ਕੰਮ ਤੇ ਯਾਰ, ਕੀ ਕਰੀਏ।
ਹਾਂ, ਇਹ ਚ ਕੱਢਾ ਦੇ। ਮੱਤ ਵੱਜੀ ਵੀ ਇੱਕ ਵਾਰ ਸਵੇਰ ਦੇ ਪਰੌਂਠੇ ਖਾਦੇ, ਕੁਝ ਖਾਣ ਨੂੰ ਵੀ ਨੀ ਦਿਲ ਕਰਦਾ ਇੰਨੀ ਗਰਮੀ ਦੇ ਵਿੱਚ। ਸਹੀ ਆ, ਪਰ ਗਰਮੀ ਵੀ ਫਿਰ ਵਰਥ it ਆ, ਵਰਥ it ਆ ਇੱਥੇ ਆਣਾ। ਘੁੰਮ ਲਿਆ ਫਿਰ ਲਿਆ, ਸਵਾਦ ਲੈ ਲਿਆ। ਹੁਣ ਕੱਲ੍ਹ ਨੂੰ ਫੇਰ ਚੱਲੋ ਕੰਮਾਂ ਤੇ, ਉਹੀ ਬਿਜ਼ੀ ਲਾਈਫ ਇਹੀ ਆ। ਆਇਆ ਕਰੋ ਘੁੰਮਣ, ਅਸੀਂ ਵੀ ਆ ਪਿਛਲੀ ਵਾਰ ਵੀ ਗਏ ਸੀ ਅਸੀਂ, ਹੁਣ ਜਾਇਆ ਕਰਨਾ ਘੁੰਮਣ ਥੋੜ੍ਹੇ ਬਹੁਤੀ ਸੇਵਿੰਗ ਕਰਕੇ। ਜ਼ਰੂਰੀ ਆ ਘੁੰਮਣਾ ਵੀ, ਨਵੀਂ ਚੀਜ਼ਾਂ ਪਤਾ ਲੱਗਦੀਆਂ। ਹਾਂ, ਅਸੀਂ ਸੋਚਦੇ ਸੀ ਘਰੇ ਉਸ ਤੋਂ ਬਾਹਰ ਕੁਛ ਹੈ ਹੀ ਨਹੀਂ। ਸੋ ਮਿਲਦੇ ਹਾਂ ਵਲੋਗ ਦੇ ਐਂਡ ਦੇ ਵਿੱਚ। ਵਲੋਗ ਸਿਰਫ ਇਹ ਮੈਮਰੀ ਪਰਪਸ ਲਈ ਆ। No hate, peace out.
यार मैं धर्मशाला का।